ਨਹੀਂ, ਆਪਾਂ ਗਲਤ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸ਼ਰਨੇ ਬਰਾੜ ਦੀਆਂ ਦੋ ਨਗ ਸੇਲ ਹੈ। ਇੱਕ ਬਹੁਤ ਚੰਗੀ ਮੋਹਰਾ ਨਸਲ ਦੀ ਸੁਨੱਖੀ ਝੋਟੀ, ਕੱਦ ਕਾਠ ਵਾਲੀ ਹੈ, ਤੇ ਇੱਕ ਇੱਧਰ ਆ ਵਹਿੜ ਆ, ਜਰਸੀ ਨਸਲ ਦੀ ਵਹਿੜ, ਬਲੈਕ ਕਲਰ ਦੀ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ ਤੇ ਸੀਲ ਸਾਊ ਵੀ ਫੁੱਲ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
99885 68108।
ਇੱਕ ਵਾਰੀ ਫੇਰ ਦੱਸ ਦਿਓ।
99885 68108।
ਸ਼ਰਨੇ, ਦੋ ਪਸ਼ੂ?
ਹਾਂਜੀ, ਦੋ ਪਸ਼ੂ ਵਿਕਾਊ ਜੀ।
ਕਿੰਨਵਾਂ ਸੂਆ?
ਇਹਦਾ ਬਾਈ ਦੂਜਾ ਸੂਆ। ਤੇ ਇਹਨੇ ਲੈ ਜਾਣੇ 5-6 ਦਿਨ।
5-6 ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਆ ਦੂ?
ਦੁੱਧ ਬਾਈ ਦੇ ਦੂਗੀ 13-14 ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਵਾ। 15 ਦੇ ਦੇ ਤਾਂ 15 ਹੀ ਦੇ ਦੇ।
ਜਾਇਜ਼ ਜਿਹਾ ਮੁੱਲ ਜਮਾਂ ਲੈਣ ਦੇਣਾ, ਅਗਲਾ ਆਵੇ ਤੇ ਲੈ ਜੇ, ਛੋਟ ਕਰ ਦੇ ਬਸ ਕੱਲੀ।
34,000 ਦੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਬਿਲਕੁਲ ਜਾਇਜ਼ ਮੁੱਲ, ਕੱਲੀ ਬਾਈ ਨੇ ਛੋਟ ਕਰਨੀ ਹੈ ਵਿੱਚੋਂ, 34,000 ਦੀ ਦੇ ਦੂੰ। ਛੋਟ ਵੀਰ ਖੁੱਲੇ ਦਿਲ ਨਾਲ ਕਰ ਦੂ, ਬੇਫਿਕਰ ਹੋ ਕੇ ਆ ਜਾਓ। ਐਦੂੰ ਘੱਟ ਮੁੱਲ ਚ ਤਾਂ ਫਿਰ ਤੁਹਾਨੂੰ ਵੀ ਪਤਾ ਗੱਭਣ ਵੱਛੀ ਸੂਣ ਵਾਲੀ ਦਿੰਦਾ ਵੀ ਕੌਣ ਆ। 4-5 ਦਿਨ ਲੈ ਜੂ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ। ਘੁਮਾ ਲਿਆ ਸ਼ਰਨ, ਮੋੜ ਲਿਆ। ਸਾਈਡਾਂ 'ਚ ਵੱਲ ਢੱਲ ਹਜੇ ਕਾਫੀ ਬਾਕੀ ਆ। ਸੋਹਣੇ ਥਣ ਹੱਥ ਦੀ ਚੁਆਈ ਵਾਲੇ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਬਾਕੀ ਰੋਕ ਕੇ ਨੇੜੇ ਤੋਂ ਚੈੱਕ ਕਰਾ ਦੂੰ। 13-14 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਬਾਈ ਕਹਿੰਦਾ ਜੇ ਕੋਈ ਵੱਧ ਸੇਵਾ ਕਰ ਲੂ, ਹੋ ਸਕਦਾ 15 ਪਿਆ ਜੇ। ਉਹ ਬਾਕੀ ਦੁੱਧ ਸਹੀ ਮਾਇਨੇ ਸੇਵਾ ਦਾ, ਜੇ ਜੀ ਤੁਸੀਂ ਸੇਵਾ ਕਰੋਗੇ ਉਹ ਜਿਹਾ ਤੁਸੀਂ ਦੁੱਧ ਲੈ ਲਓਗੇ। ਥਣ ਸੋਹਣੇ ਆ, ਸੀਲ ਸਾਊ ਫੁੱਲ ਆ, ਮੁੱਠੀ ਵਾਲਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਣ ਆ, ਗੁਲਾਬੀ ਥਣ ਆ, ਗੈਪ 'ਚ ਲੱਗੇ ਹੋਏ ਆ। ਸੋਹਣੀ ਵੱਛੀ ਆ, ਦੂਜਾ ਸੂਆ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੁੱਧੀ ਵਾਲੀ ਵੱਛੀ। 13-14 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਭਾਵੇਂ ਤੁਸੀਂ 13 ਕਿਲੋ ਹੀ ਮੰਨ ਲਓ। ਮੁੱਲ ਵੀ ਜਾਇਜ਼ ਹੀ ਆ, 34,000, 32-34 ਹਜ਼ਾਰ ਦੀ ਵਹਿੜ ਅੱਜ ਕੱਲ੍ਹ ਦਿੰਦਾ ਵੀ ਕੌਣ ਆ? 25-25, 30-30 ਹਜ਼ਾਰ ਦੀਆਂ ਤਾਂ ਕੱਲੀਆਂ ਤੋਕੜਾਂ ਵਿਕੀ ਜਾਂਦੀਆਂ। ਉਹ ਅਗਲਾ ਕਹਿ ਦਿੰਦਾ ਹੁੰਦਾ ਬਾਈ 6 ਮਹੀਨੇ ਹੋ ਗਏ ਸੂਈ ਨੂੰ, ਪਤਾ ਨਹੀਂ 1.5 ਸਾਲ ਦੀ ਸੂਈ ਹੁੰਦੀ ਖਣੀ 2 ਸਾਲਾਂ ਦੀ ਸੂਈ ਹੁੰਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ। ਜੇ 2 ਮਹੀਨਿਆਂ ਦੀ ਅਗਲਾ ਸੂਈ ਕਹਿੰਦਾ, ਚਾਰਾਂ ਦੀ ਸੂਈ ਹੁੰਦੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਾਕੀ ਜਿਹਨੇ ਪਸ਼ੂ ਲੈਣਾ ਹੁੰਦਾ, ਆਪਾਂ ਹਰੇਕ ਵੀਡੀਓ 'ਚ ਕਹੀਦਾ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਮੇਰੀ ਵੀਡੀਓ ਤੇ ਖਰੀਦਦੇ ਆ ਜਾਂ ਹੋਰ ਕਿਸੇ ਭੈਣ ਭਰਾ ਦੀ ਵੀਡੀਓ ਤੇ ਖਰੀਦਦੇ ਆ, ਵੀਡੀਓ ਬਣਾਉਣ ਦਾ ਕੰਮ ਵੀਡੀਓ ਬਣਾਉਣਾ, ਉਦੋਂ ਬਾਅਦ 'ਚ ਆਪਦੀ ਤਸੱਲੀ ਨਾਲ ਨਿਰਖ ਪਰਖ ਨਾਲ ਸੌਦਾ ਕਰ ਲਿਓ। ਪਰ ਆਹ ਸੌਦਾ ਜਮਾਂ ਜਾਇਜ਼ ਆ, 34,000 ਦੀ ਤੁਹਾਨੂੰ 13-14 ਕਿਲੋ ਦੁੱਧ ਵਾਲੀ ਵੈੜ ਕਿਸੇ ਨੇ ਨਹੀਂ ਦੇਣੀ।
ਕੋਈ 4-5 ਦਿਨਾਂ 'ਚ ਇਹਨੇ ਸੂ ਪੈਣਾ, ਨਹੀਂ ਕੋਈ ਸੌਦਾ ਕਰ ਲੇ, ਜਦੋਂ ਸੂ ਪੈਂਦੀ ਅਗਲਾ ਉਦਣ ਲੈ ਜੇ। ਬਿਲਕੁਲ ਸਸਤੇ ਮੁੱਲ ਦੀ ਵਹਿੜ ਆ। 2 ਨੰਬਰ ਤੇ ਆਏ ਸ਼ਰਨੇ।
2 ਨੰਬਰ ਬਾਈ ਆਪਣੇ ਘਰ ਦੀ ਝੋਟੀ ਹੈ ਇਹ।
ਇਹ ਘਰ ਦੀ?
ਹਾਂ, ਮੂੰਹ ਹੈਗੀ ਦੋ ਦੰਦ ਆ।
ਠੀਕ ਹੈ।
4 ਦਿਨ ਹੋ ਗਏ ਇਹਨੂੰ ਅੱਜ ਬਣੀ ਨੂੰ।
4 ਦਿਨ?
ਹਾਂ।
ਸਾਨ ਤੋਂ ਕਿ ਸੀਵਨ ਲੱਗਾ?
ਸੀਮਨ ਲੱਗਾ ਹੋਇਆ।
ਠੀਕ ਹੈ।
ਹਾਂ, ਅੱਜ ਚੌਥਾ ਦਿਨ ਹੈ ਇਹਨੂੰ।
ਸਹੀ ਹੈ। ਕੱਢ ਲਾ ਬਾਹਰ ਨੂੰ। ਦੋਸਤੋ, ਉਹ
ਆਪ ਹੈਗੀ ਇਹ, ਆਪ ਹੈਗੀ ਲక్ష్ਮੀ ਵਾਲਿਆਂ ਦੀ।
ਠੀਕ ਹੈ।
ਆਪਣੇ ਘਰ ਦੀ ਝੋਟੀ ਦੀ ਹੈ।
ਠੀਕ ਹੈ। ਦੋਸਤੋ, ਜਿਹੜੀ 1 ਨੰਬਰ ਵਹਿੜ ਤੁਹਾਨੂੰ ਵਿਖਾਈ ਆ, ਉਹ ਵੀਰ ਦੀ ਖਰੀਦੀ ਵੀ ਆ, ਆਹ ਵੀਰ ਦੀ ਘਰੇਲੂ ਝੋਟੀ ਆ। ਦੋ ਦੰਦ ਬਾਈ ਕਹਿੰਦਾ, ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੇ ਦੰਦ ਪੱਟ ਕੇ ਵੇਖ ਲੇ। ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ, ਵਜਨ ਵੁਜਨ ਬਹੁਤ ਆ, ਨੰਬਰਦਾਰ ਨੂੰ ਖਿੱਚੀ ਫਿਰਦੀ ਆ। ਨਵਾਂ ਹਣ ਝੋਟੀ ਆ, ਜੇ ਇੱਥੇ ਖੋਲਾ ਜਿਹਾ ਹੁੰਦੀ, ਬੁੱਢਾ ਜਿਹਾ, ਫਿਰ ਤਾਂ ਉਹਨੇ ਤੁਰਨਾ ਮਸਾਂ ਸੀ, ਪਰ ਨਵਾਂ ਹਾਣ ਝੋਟੀ ਆ, ਜਾਨ ਵਾਲੀ ਆ, ਕੋਈ ਮਰੀ ਹੰਭੀ ਜੀ ਨਹੀਂ। ਸੀਵਨ ਵੀ ਬਾਈ ਚੰਗੇ ਦੀ ਦੱਸਦਾ, ਇਹਦੀ ਤੁਹਾਨੂੰ ਮੈਂ ਗਾਰੰਟੀ ਦੇ ਦਿੰਦਾ। ਇਹ ਘਰੇਲੂ ਝੋਟੀ ਆ, ਕਿਉਂਕਿ ਪਿੱਛੇ ਗਰਮੀਆਂ, ਚੜ੍ਹਦੀਆਂ ਗਰਮੀਆਂ 'ਚ ਇਹਦੀ ਮਾਂ ਬਾਈ ਨੇ ਸੇਲ ਕੀਤੀ ਸੀ ਤੇ ਬਹੁਤ ਸਾਰੀਆਂ ਵੀਡੀਓ 'ਚ ਵੀ ਇਹ ਨਿੱਕੀ ਹੁੰਦੀ ਵੀ ਆਪਣੇ ਚੈਨਲ ਤੇ ਇੱਥੇ ਖੁਰਨੀ ਤੇ ਹੀ ਖੜੀ ਹੁੰਦੀ ਸੀ ਜਦੋਂ ਵੀਡੀਓ ਬਣਾਉਂਦੇ ਹੁੰਦੇ ਆ, ਤੇ ਵਿੱਚ ਦੀਂਹਦੀ ਹੁੰਦੀ ਹੈ। ਘਰੇਲੂ ਝੋਟੀ ਆ, ਇਹਦੀ ਗਾਰੰਟੀ ਤੁਹਾਨੂੰ ਮੈਂ ਦਿੰਦਾ। ਸੁਨੱਖੀ ਆ, ਵਜਨ ਵੁਜਨ ਚੰਗਾ, ਥਣ ਚਾਰ ਹੀ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਮੁੱਲ ਬਰਾੜਾ ਜਾਇਜ਼ ਜਿਹਾ ਲੈਣ ਦੇਣ ਵਾਲਾ।
43,000 ਦੀ ਦੇ ਦਿਆਂਗੇ ਬਈ।
43,000। ਹਾਂਜੀ। ਠੀਕ ਹੈ ਜੀ। ਦੋਸਤੋ, 43,000 ਬਾਈ ਮੁੱਲ ਕਰਦਾ, ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ, ਜਿਹਦੇ ਪਸੰਦ ਆਊ ਅਗਲਾ ਬਾਈ ਦੇ ਘਰੇ ਆ ਜੇ, ਆਪਦੀ ਨਿਰਖ ਪਰਖ ਨਾਲ ਲੈ ਲੇ। 43,000 ਮੁੱਲ ਹੈ, ਛੋਟ ਵਿੱਚੋਂ ਬਾਈ ਕਰ ਦੂ। ਅੱਜ ਦੀ ਵੀਡੀਓ ਦੇ ਵਿੱਚ ਸ਼ਰਨੇ ਬਰਾੜ ਦੇ ਦੋ ਪਸ਼ੂ, ਇੱਕ ਨੰਬਰ ਬਿਲਕੁਲ ਸਸਤੇ ਮੁੱਲ ਦੀ ਵਹਿੜ ਆ, 34,000 ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ 13-14 ਕਿਲੋ ਪਿਆ ਜੂ। 32-34 ਹਜ਼ਾਰ ਦੀ ਵਹਿੜ ਸੂਣ ਵਾਲੀ, 13-14 ਕਿਲੋ ਦੁੱਧ ਵਾਲੀ ਕਿਸੇ ਨੇ ਨਹੀਂ ਦੇਣੀ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸ਼ਰਨਾ ਬਰਾੜ ਬਾਈ ਦਾ ਨਾਂ। ਬਾਕੀ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।